ਸੰਕਾਰ ਵਾਹਿਗੁਰੂ ਜੀ ਸਭਾ ਜੀ ਵਾਹਿਗੁਰੂ ਜੀ ਕੀ ਪਾਤਸ਼ਾਹ ਦੀ ਦਸਵੀਂ ਪ੍ਰਥਾ ਨੂੰ ਭਗਤੀ ਸਮਰਪਤ ਦੁਰਨਾਮਕ ਲਈ ਧਿਆਏ ਭਰੰਗੁਰ ਗੁਰਦੇ ਅੰਮ੍ਰਿਤਦਾਸ RAM DAS ਸਹਿਮਉ ਸਹਾਈ ਕਰਿ ਜਨ ਹਰ ਕੋ ਬਿੰਦਨੋ ਸਮਰਉ ਸੁਖਰ ਰਾਈ ਸ੍ਰੀ ਹਰਿ ਗ੍ਰੰਥ ਜੀ ਤੇ ਆਈ ਹੈ ਜਿਸ ਵਿੱਚ ਸਾਧ ਸੰਗਤੋ ਜਾਈ ਇੱਕ ਬਹਾਦਰ ਸਿਮਰਿਆਏ ਘਰ ਨਾਉ ਨੀਂਦੇ ਆਵੇ ਧਾਈ ਸਭ ਥਾਈ ਹੋਈ ਸਹਾਈ ਦਸਨ ਪ੍ਰਾਤਿਆ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਈ ਸਹਾਈ ਦਸਾਂ ਬਾਤਾਂ ਸੰਗਰਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਤਸ਼ਾਹ ਜੀ ਦੇ ਪਾਤ ਦੀ ਦਰ ਦਾ ਧਿਆਨ ਕਰਕੇ ਬੋਲੋ ਜੀ ਜੋ ਬਿਆਰੀਆਂ ਤੋਹਾਂ ਸਹਜ ਜੋਗਿਆਂ ਤੋੜੀਆਂ ਮੁਕਤਿਆਂ ਹਟੀਆਂ ਜੱਪੀਆਂ ਤਪੀਆਂ ਜਿਨ੍ਹਾਂ ਨੇ ਨਾਮ ਜਪਿਆ ਵੰਡੀ ਛਗਿਆ ਦੇਗ ਜਲਾਈ ਤੇਗ ਵਾਰੀ ਦੇਖ ਪੈ ਤਨ ਮਿੱਠ ਕੀਤਾ ਇਹਨਾਂ ਪਿਆਰਿਆਂ ਸੁਪਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਵੱਲੋਂ ਜੀ ਸੰਗਾਂ ਸੰਗੜੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਵਾਏ ਖੋਪਰੀਆਂ ਲੋਹਆਂੀਆਂ ਦਰਪਰੀਆਂ ਦੀ ਚੜੇ ਆੜੀਆਂ ਨਾਲ ਚਰਾਈ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ ਦਿਨਾਂ ਦੀ ਕਮਾਈ ਦਾ ਧਿਆਨ ਪਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਪੰਝਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਪਰ ਕੇ ਬੋਲੋ ਵਾਹਿਗੁਰੂ ਮੈਂ ਸਰਬਤ ਖਾਲਸਾ ਜੀ ਦੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਜਿਤੇ ਆਵੇ ਜਿਤੇ ਆਉਣ ਕਾ ਸਭ ਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਰ ਜਹਾਂ ਤਹਰ ਸਿਆਰੇ ਆਏ ਤੋ ਦੇਗ ਤੇਗ ਫਤੇ ਬਰਦ ਕੀ ਕਾਜ ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੀ ਬੋਲ ਬਾਲੇ ਬੋਲੋ ਜੀ ਆਹ ਸਿੱਖਾ ਨੂੰ ਸਿੱਖੀ ਦਾਨ ਕੇਸ਼ ਦਾਨ ਰਹਿਤ ਦਾਨ ਬਿਵੇਕ ਦਾਨ ਵਿਸਾਹ ਦਾਨ ਭੋਸਾ ਦਾਨ ਦਾਲਨਾ ਸਰਦਾਨ ਨਾਮ ਦਾਨ ਸ੍ਰੀ ਆਮਰਤ ਸਰ ਸਾਹਿਬ ਜੀ ਦੇ ਦਰਸ਼ਨ ਇਸ ਦਾਨ ਸੰਗੀਆਂ ਧੰਦੇ ਭੰਦੇ ਤੁਕੋ ਜੁਗਾ ਦਾ ਧਰਮ ਦਾ ਜੈਕਾਰ ਗੱਲੋ ਜੀ ਵਾਦਤ ਜੀ ਮੱਤ ਪੱਤ ਦਾ ਰਾਖਾ ਆਪ ਬਾਹੀ ਗੁਰੂ ਦੇ ਆਪਾਲ ਪੁਰਖ ਅੰਤੁਰਜਾਨੀ ਆਪਣੇ ਪੰਥ ਦੇ ਸਦਾ ਸਹਾਈ ਦਾ ਦਾਰ ਜੀ ਸ਼੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ ਜਿਨ੍ਹਾਂ ਦੇ ਖੁੱਲੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਹੈ ਨੇ ਮਾਨਿਆਂ ਦੇ ਮਾਨ ਨੇ ਤਾਣਿਆਂ ਦੇ ਤਾਨ ਨੇ ਉਟਿਆਂ ਦੀ ਓਤ ਭੰਨ ਭੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਿਗੁਰੂ ਜੀ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਹੈ ਸਤਿਗੁਰੂ ਜੀ ਆਪ ਜੀ ਦੇ ਬਾਣੇ ਅੰਦਰ ਰਾਤ ਬਤੀਤ ਹੋਈ ਹੈ ਧਾਰ ਪਰ ਦਿਨ ਆਇਆ ਆਪ ਜੀ ਨੇ ਬਾਣੇ ਅੰਦਰ ਸੇਵਾ ਸਿਮਰਨ ਕਰਦਿਆਂ ਬਤੀਤ ਕਰਾਉਣਾ ਧੰਨ ਧੰਨ ਅਮਰ ਸ਼ਹੀਦ ਵਾਬਾ ਦੀਪ ਸਿੰਘ ਜੀ ਦੇ ਪੁੱਤਰ ਪਾਵਨ ਅਸਥਾਨ ਗੁਰਪਤਵਾਰਾ ਈਸ਼ਵਰੀਤ ਗੰਗਸਾਹਿਬ ਜੀ ਵਿਖੇ ਸਤਿਗੁਰ ਜੀ ਆਪ ਜੀ ਦੇ ਸੁੰਦਰ ਸਿੰਘਾਸਣ ਪਾਵਨ ਦਰਬਾਰ ਦੇ ਵਿੱਚ ਪਿਆਰ ਕੀਤੇ ਗਏ ਹਨ ਸਤਿਗੁਰ ਜੀ ਸੁੰਦਰ ਸਿੰਘਾਸਣ ਦੇ ਸਾਜ ਕੇ ਸੰਗਤਾਂ ਨੂੰ ਖੁੱਲ੍ਹ ਦਰਸ਼ਨ ਦੀਦਾਰ ਅਤੇ ਆਪ ਜੀ ਦਾ ਪਾਵਨ ਉਪਦੇਸ਼ ਸੁਭਖਸ਼ੁਸ਼ ਕਰਕੇ ਨੇhaal ਕਰੋ ਸਮੂਹ ਸੰਗਤਾਂ ਦੀਆਂ ਅੰਮ੍ਰਿਤ ਵੇਲੇ ਦੀਆਂ ਭਰੀਆਂ ਹੋਈਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ। ਪਹਿਲਾ ਫੋਨ ਪਿਤਾਵਾ ਸਿਵਾਨਾ ਦਰ ਪ੍ਰਵਾਨ ਕਰਨੀਆਂ, ਯਾਤਰਾ ਸਫਲੀ ਕਰਨੀ, ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ। ਸਰਬੱਤ ਦੇ ਕਾਰਜ ਰਾਸ ਕਰਨੇ। ਸਤਿਗੁਰ ਦੀ ਸੰਗਤਾਂ ਹਾਜ਼ਰ ਹਨ। ਆਪ ਜੀ ਦੇ ਪਾਵਨ ਸਰੂਪਾ ਸੋਖ ਆਸਨ ਅਸਥਾਨ ਤੋਂ ਪ੍ਰਕਾਸ਼ ਉਸ ਬਾਣ ਨੂੰ ਲਿਜਾਣ ਦੀ ਆਗਿਆ ਬਖਸ਼ ਰਸਤੇ ਦੀ ਰਵਾਨਗੀ ਬਖਸ਼ ਰਸਤੇ ਵਿੱਚ ਅੰਗ ਸੰਗ ਸਹਾਈ ਰੋਣਾ ਸਹੀ ਪਿਆਰੀ ਮੇਲ ਜਨਾ ਦੇ ਮਿਲਿਆ ਤੇਰਾ ਨਾਮ ਚੇਤੇ ਆਵੇ ਨਾਮ ਤੇ ਨਾਮ ਜਪ वाहगु जी की फते बोले सोनहा